ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼ ਮੈਂ ਹਾਂ ਕਣਾ ਅੰਜਲੀ ਫਗਵਾੜਾ ਸ਼ਹਿਰ ਦੇ ਸ਼ੁਭਾਸ਼ ਨਗਰ ਵਿਖੇ ਅੱਜ ਸਵੇਰੇ ਇੱਕ ਘਰ ਨੂੰ ਭਿਆਨਕ ਅੱਗ ਲੱਗ ਗਈ ਜਿਸ ਕਾਰਨ ਘਰ ਦਾ ਸਾਰਾ ਸਮਾਨ ਸੜ ਕੇ ਰਾਖ ਹੋ ਗਿਆ ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਸੁਖਵਿੰਦਰ ਸਿੰਘ ਸਟੇਸ਼ਨ ਫਾਇਰ ਅਫਸਰ ਫਗਵਾੜਾ ਨੇ ਦੱਸਿਆ ਕਿ ਅੱਜ ਉਹਨਾਂ ਨੂੰ ਸਵੇਰੇ ਕਾਲ ਆਈ ਸੀ ਕੇ ਸ਼ੁਭਾਸ਼ ਨਗਰ ਵਿਖੇ ਇੱਕ ਘਰ ਨੂੰ ਅੱਗ ਲੱਗ ਗਈ ਇਸ ਤੋਂ ਬਾਅਦ ਮੌਕੇ ਤੇ ਪਹੁੰਚੀ ਤਾਂ ਉਹਨਾਂ ਨੇ ਦੇਖਿਆ ਕਿ ਘਰ ਦੇ ਸੈਕੰਡ ਫਲੋਰ ਉੱਤੇ ਕਾਫੀ ਅੱਗ ਲੱਗੀ ਹੋਈ ਸੀ ਤੇ ਘਰ ਵਿੱਚ ਪਿਆ ਸਾਰਾ ਸਮਾਨ ਸੜ ਕੇ ਰਾਖ ਹੋ ਗਿਆ। ਉਹਨਾਂ ਨੇ ਦੱਸਿਆ ਕਿ ਤਿੰਨ ਤੋਂ ਚਾਰ ਗੱਡੀਆਂ ਦੀ ਮਦਦ ਨਾਲ ਅੱਗ ਤੇ ਕਾਬੂ ਪਾ ਲਿਆ ਗਿਆ ਤੇ ਉਹਨਾਂ ਨੇ ਦੱਸਿਆ ਕਿ ਅੱਗ ਲੱਗਣ ਦਾ ਕਾਰਨ ਪਰਿਵਾਰਿਕ ਮੈਂਬਰਾਂ ਵੱਲੋਂ ਘਰ ਵਿੱਚ ਜੋਤ ਜਲਾਈ ਗਈ ਸੀ ਜਿਸ ਤੋਂ ਕਿ ਇਹ ਅੱਗ ਸਾਰੇ ਘਰ ਵਿੱਚ ਫੈਲ ਗਈ ਅਤੇ ਘਰ ਵਿੱਚ ਪਿਆ ਸਾਰਾ ਫਰਨੀਚਰ ਅਲਮਾਰੀਆਂ ਅਤੇ ਕੱਪੜੇ ਸੜ ਕੇ iracial ਹੋ ਗਏ ਫਗਵਾੜਾ ਨਿਊਜ਼ ਤੋਂ ਕੈਮਰਾਮੈਨ ਜੋਸ਼ ਸ਼ਰਮਦ ਨਾਲੋਂ ਸ਼ਰਧਿਤ ਸਿੰਘ ਨੂੰ ਸੋਨੀ ਦੀ ਰਿਪੋਰਟ ਜੀ ਮਾਮਲਾ ਕੀ ਇੱਕ ਜਿਹੜੀ ਸ਼ਿਵਾਇਨਗਰ ਦੇ ਵਿੱਚ ਅੱਗ ਲੱਗੀ ਆ ਅੱਜ ਸੁਭਾਸ਼ ਨਗਰ ਦੇ ਵਿੱਚ ਜਿਹੜਾ ਹੈਗਾ ਵਾਲਮੀਕੀ ਮੁਹੱਲੇ ਦੇ ਵਿੱਚ ਅਚਾਨਕ ਹੀ ਇਹਨਾਂ ਨੇ ਆਪਣਾ ਮੰਦਰ ਦੇ ਵਿੱਚ ਜੋਤਬੱਤੀ ਕੀਤੀ ਹੋਈ ਸੀ ਕਿ ਮੈਂ ਵੀ ਸ਼ਹਿਰ ਦੇ ਵਿੱਚ ਇਨਸਪੈਕਸ਼ਨਾਂ ਦੇ ਉੱਤੇ ਸੀਗਾ ਮੈਨੂੰ ਕਾਲ ਆਈ ਇਹਨਾਂ ਦੇ ਵੱਲੋਂ ਕਿ ਸਾਡੇ ਘਰੇ ਅੱਗ ਲੱਗ ਗਈ ਹੈ। ਔਰ ਅੱਗ ਕਾਫੀ ਜ਼ਿਆਦਾ ਲੱਗੀ ਹੋਈ ਸੀ ਗਰਾਊਂਡ 2 ਇਹਨਾਂ ਦਾ ਜਿਹੜਾ ਮਕਾਨ ਬਣਿਆ ਹੋਇਆ ਔਰ ਕਾਫੀ ਭੀੜ-ਪੜੱਕੇ ਵਾਲੇ ਏਰੀਆ ਦੇ ਵਿੱਚ ਹੈ। ਤੁਰੰਤ ਅਸੀਂ ਆਪਣੇ ਫਾਇਰ ਬ੍ਰਿਗੇਡ ਫਗਵਾੜਾ ਤੋਂ ਜਿਹੜੀਆਂ ਗੱਡੀਆਂ ਘਟਨਾ ਵਾਲੇ ਥਾਨ ਦੇ ਉੱਤੇ ਅਸੀਂ ਟਰਨਆਊਟ ਕਰਵਾਈਆਂ ਔਰ ਮੈਂ ਖੁਦ ਆ ਕੇ ਮੌਕੇ ਤੇ ਦੇਖਿਆ ਕਾਫੀ ਜੋ ਹੈ ਘਰ ਦਾ ਨੁਕਸਾਨ ਹੋ ਗਿਆ ਹੈ। ਜਿੰਨਾ ਬਿਨਾ ਦੇ ਕੱਪੜੇ ਫਰਨੀਚਰ ﺍﻟमारीਆਂ ਫ੍ਰਿਜ ਉਹ ਸਾਰਾ ਇਹਨਾਂ ਦਾ ਜਿਹੜਾ ਹੈਗਾ ਪੂਰੀ ਤਰ੍ਹਾਂ ਤਬਾਹ ਹੋ ਗਿਆ ਹੈ ਔਰ ਮਾਲਕਾਂ ਦੇ ਕਹਿਣ ਅਨੁਸਾਰ ਜਿਹੜੀ ਅੱਗ ਹੈ ਉਹ ਇਹਨਾਂ ਨੇ ਕੋਈ ਜੋਤ ਬਤੀ ਕੀਤੀ ਹੋਈ ਸੀ ਆਪਣੇ ਘਰ ਦੇ ਅੰਦਰ ਔਰ ਜੋਤ ਤੋਂ ਇਹ ਅੱਗ ਲੱਗੀ ਹੈ ਔਰ ਫਾਇਰ ਬ੍ਰਿਗੇਡ ਨੂੰ ਕਾਫੀ ਮੁਸ਼ਕਲ ਆਈ ਹੈ ਸ਼ਹਿਰ ਦੇ ਵਿੱਚ ਬੜੇ ਤੰਗ ਰਸਤੇ ਆ ਗਲੀਆਂ ਦੇ ਵਿੱਚ ਲੋਕਾਂ ਨੇ ਆਪਣੀਆਂ ਗੱਡੀਆਂ ਕਾਰਾਂ پارک ਕੀਤੀਆਂ ਹੋਈਆਂ ਨੇ ਔਰ ਫੇਰ ਵੀ ਅਸੀਂ ਜਦੋ ਜਹਿਦ ਕਰਕੇ ਆਪਣੀਆਂ ਛੋਟੀ ਗੱਡੀ ਨੂੰ ਲੈ ਕੇ ਸਾਡੇ ਜਿਹੜੇ ਮੁਲਾਜ਼ਮ ਹੈ ਘਟਨਾ ਵਾਲੇ ਥਾਂ ਤੇ ਪਹੁੰਚੇ ਆ ਅੱਗ ਕਾਬੂ ਹੋ ਚੁੱਕੀ ਆ ਅਜੇ ਅਸੀਂ ਹੋਰ ਇਸ ਨੂੰ ਪਾਣੀ ਦੀਆਂ ਗੱਡੀਆਂ ਭਰ ਕੇ ਆ ਰਹੀਆਂ ਅਤੇ ਪੂਰੀ ਤਰ੍ਹਾਂ ਕੰਪਲੀਟ ਬੁਝਾ ਕੇ ਫਿਰ ਅਸੀਂ ਇਥੋਂ ਅਸੀਂ ਗੱਡੀਆਂ ਨੂੰ ਵਾਪਸ ਫਾਇਰ ਗੇਟ ਲੈ ਕੇ ਜਾਵਾਂਗੇ ਸਰ ਟੋਟਲ ਗੱਡੀਆਂ ਕਿੰਨੀਆਂ ਲੱਗੀਆਂ ਸਰ ਇੱਥੇ 3-4 ਗੱਡੀਆਂ ਲੱਗੀਆਂ ਜੀ ਇੱਕ ਗੱਡੀ ਹੁਣ ਦੁਬਾਰਾ ਫੇਰ ਭਰਨ ਗਈ ਹੋਈ ਆ ਕਿਉਂਕਿ ਵੱਡੀ ਗੱਡੀ ਇੱਥੇ ਪਹੁੰਚ ਨਹੀਂ ਸਕਦੀ ਔਰ ਛੋਟੀ ਗੱਡੀ ਪਾਣੀ ਭਰਨ ਵਾਸਤੇ ਗਈ ਆ ਸਰ ਸ਼ਹਿਰ ਵਾਸੀਆਂ ਨੂੰ ਔਰ ਬਿਯਾਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ ਜਦੋਂ ਕਿ ਇਦਾਂ ਭੇਡ ਭੜਕੇ ਵਾਲੇ ਥਾਂ ਦੇ ਵਿੱਚ ਅੱਗ ਲੱਗਦੀ ਆ ਤੇ ਗੱਡੀਆਂ ਨੂੰ ਆਉਣ ਦੇ ਵਿੱਚ ਬੜੀ ਕਿਲਤ ਆਂਦੀ ਆ ਉਹਦੇ ਬਾਰੇ ਕੀ ਮੈਸੇਜ ਛੱਡਣਾ ਚਾਹੁੰਦੇ ਆ ਮੈਂ ਸਾਰੇ ਫਗਵਾੜਾ ਸ਼ਹਿਰ ਵਾਸੀਆਂ ਨੂੰ ਆਪਣੇ ਵੱਲੋਂ ਇਹ ਮੈਸੇਜ ਦੇ ਰਿਹਾ ਆ ਦੇਖੋ ਮਾਰਚ ਤੋਂ ਲੈ ਕੇ ਜੁਲਾਈ ਅਗਸਤ ਤੱਕ ਬਹੁਤ ਗਰਮੀ ਦਾ ਟਾਈਮ ਹੁੰਦਾ ਔਰ ਕੋਈ ਪਤਾ ਨਹੀਂ ਹੁੰਦਾ ਕਦੋਂ ਕਿੱਥੇ ਅੱਗ ਦੀ ਘਟਨਾ ਵਾਪਰ ਜਾਂਦੀ ਹੈ ਔਰ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਹੈ ਹੁਣ ਵੀ ਮੈਂ ਇੱਥੇ ਜਦੋਂ ਆਇਆ ਟੈਲੀਫੋਨ ਦੀਆਂ ਤਾਰਾਂ ਇੰਟਰਨੈਟ ਦੀਆਂ ਤਾਰਾਂ ਬਿਜਲੀ ਦੀਆਂ ਤਾਰਾਂ ਲੋਕਾਂ ਨੇ ਆਪਣੀਆਂ ਦੁਕਾਨਾਂ ਦੇ ਅੱਗੇ ਜਿਹੜੇ ਲੋਹੇ ਦੇ ਸ਼ੈੱਡ ਵਧਰੇ ਵਿਧਾਏ ਹੋਏ ਆ ਔਰ ਫਾਇਰ ਬਗੇਟ ਦੀ ਗੱਡੀ ਜਿਹੜੀ ਆ ਘਟਨਾ ਵਾਲੇ ਥਾਨ ਦੇ ਉੱਤੇ ਆਂਚਰਸ ਟਾਈਮ ਬੇਸਡ ਹੁੰਦਾ ਜਿਹਦੇ ਵਿੱਚ ਸ਼ਹਿਰ ਵਾਸੀਆਂ ਦਾ ਹੀ ਘਟਨਾ ਵਾਲੇ ਥਾਨ ਦੇ ਉੱਤੇ ਨੁਕਸਾਨ ਬਹੁਤ ਜ਼ਿਆਦਾ ਹੁੰਦਾ ਬਹੁਤ ਜਲਦੀ ਅਸੀਂ ਵਪਾਰ ਮੰਡਲ ਜਿਹੜਾ ਫਗਵਾੜਾ ਉਹਨਾਂ ਦੇ ਪ੍ਰਧਾਨ ਉਹਨਾਂ ਦੀ ਐਸੋਸੀਏਸ਼ਨ ਦੇ ਨਾਲ ਅਸੀਂ ਮੀਟਿੰਗ ਕਰਨ ਜਾ ਰਹੇ ਹਾਂ ਕਿ ਜਿੰਨੇ ਵੀ ਫਗਵਾੜਾ ਦੇ ਵਿੱਚ ਜਿਹੜੇ ਬੈਰੀਕੇਡਸ ਐ ਟ੍ਰੈਫਿਕ ਨੂੰ ਦੀ ਪ੍ਰੋਬਲਮ ਐ ਤਾਰਾਂ ਦੀ ਪ੍ਰੋਬਲਮ ਐ ਅਸੀਂ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਵੇਵ ਆਫ ਕਰਾਨਾਂਗੇ ਤਾਂ ਕਿ ਫਗਵਾੜਾ ਸ਼ਹਿਰ ਵਾਸੀਆਂ ਨੂੰ ਔਖੇ ਹਾਲਾਤਾਂ ਬਿਨ ਦੇ ਅਸੀਂ ਆਪਣੀਆਂ ਵਧੀਆ ਸੇਵਾਵਾਂ ਦੇ ਸਕੀਏ ਸਰ ਗੁੱਡ ਨੇਮ ਕੀ ਹੈ ਇਹ ਆਪਣਾ ਮੇਰਾ ਨਾਮ ਸੁਖਵਿੰਦਰ ਸਿੰਘ ਸਟੇਸ਼ਨ ਫਾਇਰ ਆਫੀਸਰ ਇਨਚਾਰਜ ਫਾਇਰ ਬਿਗੜ ਫਗਵਾੜਾ